ਚਲੋ ਫਤਿਹ, ਕਰੋ ਸ਼ੁਰੂ
ਕੀ?
ਵਲੌਗ, ਸ਼ੁਰੂ ਕਰੋ ਫਤਿਹ।
ਵਲੌਗ ਸ਼ੁਰੂ ਕਰ ਫਤਿਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਤਾਂ ਬੋਲੋ।
ਤੂੰ ਤਾਂ ਬੋਲਦੇ ਯਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog.
ਸਰ ਹਾਂ ਹਾਂ ਅੱਗੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog.
ਹਾਂ ਨਾ
ਅੱਗੇ ਅੱਗੇ ਕੁਝ ਵੀ ਨਹੀਂ। ਤੇ ਤੁਸੀਂ ਜਿਵੇਂ ਪਿਛਲਾ ਵਲੌਗ ਦੇਖਿਆ ਤੇ ਇਹ ਵਾਲਾ ਵਲੌਗ ਦੇਖਾਂਗੇ, ਪਿਛਲੇ ਵਲੌਗ 'ਚ ਹੀ ਆਪਾਂ ਨਾਲ ਹੀ ਐਡ ਕਰਾਂਗੇ ਹਨਾ। ਤੇ ਆਪਾਂ ਅੱਜ ਜਾਣਾ ਸੀ ਧੂਰੀ, ਤੇ ਮੈਂ ਤੇ ਕੁਲਿੰਦਰ ਨੇ ਜਾਣਾ ਸੀ, ਤੇ ਪਰ ਮੈਨੂੰ ਨਾ ਇਹ ਹੋ ਗਿਆ ਕਿ ਹਾਏ ਬੱਚੇ ਘਰ ਜਾਣਗੇ ਤੇ ਫਿਰ ਘਰ ਜਾ ਕੇ ਦੁੱਧ ਪੀਣਗੇ ਤੇ ਕੁਝ ਖਾਣਗੇ, ਤੇ ਮੈਂ ਕਿਹਾ ਵੀ ਐਦਾਂ ਕਰਦੀ ਹਾਂ, ਮੈਂ ਨਾ ਵੈਨ 'ਚ ਉਹਨਾਂ ਨੂੰ ਕੁਛ ਨਾ ਕੁਛ ਫੜਾ ਦਿੰਦੀ ਹਾਂ ਲੈ ਕੇ। ਤੇ ਮੈਂ ਇਹਨਾਂ ਵਾਸਤੇ ਜੂਸ ਲਿਆ, ਕੇਕ ਕੂਕ ਲਿਆ ਹਨਾ, ਚਿਪਸ ਵਗੈਰਾ ਲਈ, ਤੇ ਅਸੀਂ ਇਹਨਾਂ ਨੂੰ ਫੜਾਉਣ ਗਏ। ਤੇ ਇਹ ਜਾਂਦਿਆਂ ਨੂੰ ਰੱਬ ਵੱਲੋਂ ਇਹਨਾਂ ਨੂੰ ਛੁੱਟੀ ਹੋਈ ਪਈ ਸੀ, ਵੈਨ 'ਚ ਬੈਠਣਾ ਸੀ ਇਹਨਾਂ ਨੇ, ਤੇ ਇਹ ਕਹਿੰਦੇ ਅਸੀਂ ਤੁਹਾਡੇ ਨਾਲ ਹੀ ਜਾਣਾ ਹੈ। ਆਹ ਜਿਹੜਾ ਸਾਡਾ ਛੋਟਾ ਬਦਮਾਸ਼ ਨਾ, ਇਹ ਕਹਿੰਦਾ ਕਹਿੰਦਾ ਗੱਡੀ 'ਚ ਬਹੁਤ ਨਜ਼ਾਰਾ ਆਉਂਦਾ, ਕਹਿੰਦਾ ਵੈਨ 'ਚ ਨਜ਼ਾਰਾ ਨਹੀਂ ਆਉਂਦਾ ਹੈਗਾ। ਤੇ ਹੁਣ ਅਸੀਂ ਸਲਾਹ ਕੀਤੀ ਵੀ ਅਸੀਂ ਲੇਟ ਹੋ ਜਾਣਾ ਵਾਪਸ ਆਉਂਦੇ ਹੋਏ, ਤੇ ਇਹਨਾਂ ਨੂੰ ਸੰਗਰੂਰ ਛੱਡ ਜਾਂਦੇ ਹਾਂ ਸੋਨੂ ਹੋਰਾਂ ਕੋਲ, ਤੇ ਮੰਮੀ ਹੈਗੇ ਨੇ ਉੱਥੇ, ਤੇ ਇਹਨਾਂ ਨੂੰ ਸਾਂਭ ਲੈਣਗੇ, ਤੇ ਅਸੀਂ ਆਉਂਦੇ ਹੋਏ ਵਾਪਸ ਚੱਕ ਲਿਆਵਾਂਗੇ, ਨਾਲੇ ਸੋਨੂ ਹੋਰਾਂ ਦੀ ਰੋਟੀ ਬਣਾਵਾਂਗੇ ਰਾਤ ਦੀ, ਹਨਾ ਕੁੰਦਰ? ਰੋਟੀ ਰੋਟੀ ਬਣਾ ਕੇ ਤੇ ਉਹਨਾਂ ਨੂੰ ਖਵਾ ਖੂ ਕੇ ਰੋਟੀ, ਤੇ ਫਿਰ ਅਸੀਂ ਘਰ ਨੂੰ ਆ ਜਾਂਗੇ ਰਾਤ ਨੂੰ। ਤੇ ਇਹ ਰਹਿਣਗੇ ਦੋਨੇ ਜਣੇ ਉੱਥੇ। ਕਿ ਸਾਡੇ ਨਾਲ ਜਾਣਾ ਫਤਿਹ?
ਤੁਹਾਡੇ ਨਾਲ ਹੀ ਜਾਵਾਂਗੇ।
ਨਹੀਂ ਵੀ ਸਾਡੇ ਨਾਲ ਤਾਂ ਨਹੀਂ ਜਾਣਾ ਉੱਥੇ ਧੂਰੀ, ਸਾਨੂੰ ਟਾਈਮ ਲੱਗ ਜਾਣਾ।
ਨਾ ਨਾ,
ਇਹਨਾਂ ਦਾ ਕੰਮ ਵੀ ਹੈ ਨਹੀਂ ਉੱਥੇ ਨਾ ਬੱਚਿਆਂ ਦਾ ਕੋਈ।
ਪੜ੍ਹਾਈ ਕਰ ਲਿਓ, ਠੀਕ ਹੈ ਪੁੱਤ? ਠੀਕ ਹੈ, ਕੋਈ ਨਾ ਕੋਈ ਨਾ।
ਕੋਈ ਨਾ ਨਾ
ਨਹੀਂ ਤੂੰ ਮੂੰਹ ਕਾਹਤੋਂ ਅੱਡਿਆ ਪਿਆ, ਮੂੰਹ ਬੰਦ ਕਰ ਲੈ।
ਤੁਹਾਨੂੰ ਗਾਣੇ ਲਾ ਲੈ ਆ ਤਾਂ ਆ ਗਏ।
ਚਲੋ ਗਾਣੇ ਲਾ ਲਓ। ਪਰਨੀਤ ਕਹਿੰਦਾ ਆਪਾਂ ਤਾਂ ਆ ਕੇ ਗਾਣੇ ਲਾਏ ਨਹੀਂ ਹੈਗੇ।
ਹਾਂਜੀ,
ਹਾਂਜੀ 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 ਹਾਂਜੀ।
ਅੱਜ ਅੱਜ ਤੁਸੀਂ ਰਸੋਈ ਬਦਲਤੀ, ਰਸੋਈ ਬਦਲਤੀ ਅੱਜ।
ਹੈ ਰਸੋਈ ਨਹੀਂ ਬਦਲਦੀ, ਬਸ ਹੁਣ ਤੁਹਾਨੂੰ ਪਤਾ ਸੀ ਉਧਰੋਂ ਆਏ ਸੀ, ਤੁਹਾਨੂੰ ਦੱਸਿਆ ਜਿਵੇਂ ਕਿ ਆਪਾਂ ਜਾਣਾ ਸੀ ਮਲੇਰਕੋਟਲੇ, ਤੇ ਮਲੇਰਕੋਟਲੇ ਤੋਂ ਆਪਾਂ ਆ ਗਏ ਆ। ਤੇ ਹੁਣ ਫਟਾਫਟ ਸੋਨੂ ਹੋਰਾਂ ਦੀ ਰੋਟੀ ਬਣਾ ਕੇ ਤੇ ਫੇਰ ਆਪਾਂ ਜਾਣਾ ਪਿੰਡ। ਤੇ ਪਿੰਡ ਵੀ ਉਹਨਾਂ ਨੇ ਵੇਟ ਕਰਨੀ ਕਿ ਤੁਸੀਂ ਆਓਗੇ ਤੇ ਫੇਰ ਰੋਟੀ ਬਣਾਉਣੀ। ਮੈਂ ਠੀਕ ਏ।
ਅਮਨ ਦੇ ਹੱਥ ਦੀ ਰੋਟੀ ਹਰੇਕ ਜ਼ਿਆਦਾ ਪਸੰਦ ਕਰਦਾ ਖਾਣੀ ਹੈ ਨਾ।
ਹਾਂ ਸਾਨੂੰ ਸੱਚੇ ਪਾਤਸ਼ਾਹ ਤੁਹਾਨੂੰ।
ਅਮਨ ਦੀ ਰੋਟੀ
ਹਰਮੀਤ ਦੀਦੀ ਵੀ ਆਏ ਸੀ, ਉਹ ਵੀ ਕਹਿੰਦੇ ਅਮਨ ਦੇ ਹੱਥ ਦੇ ਪਰੌਂਠੇ ਖਾਣੇ ਨੇ ਮੂਲੀਆਂ ਵਾਲੇ।
ਹਾਂ ਇਹ ਤਾਂ ਹੈ।
ਤੇ ਇੱਧਰ ਭਾਬੀ ਹੁਣੀ ਵੀ ਕਹਿੰਦੇ
ਮੈਂ ਬਾਹਰ ਜਾ ਕੇ ਵੀ ਆਪਣਾ ਹੋਟਲ ਢਾਬਾ ਖੋਲਣਾ, ਢਾਬਾ ਖੋਲ ਲੈਣਾ ਵਾ।
ਕੀ ਕੀ ਖੋਲਣਗੇ ਅਮਨ ਤੂੰ?
ਮੈਂ ਬੁਟੀਕ ਵੀ ਖੋਲ ਲੈਣਾ, ਜਿਹੜਾ ਬੁਟੀਕ ਤੇ ਹੈਗਾ ਨਾ ਰੋਟੀ ਖਵਾ ਕੇ ਭੇਜਿਆ ਕਰਨਾ ਢਾਬੇ ਤੋਂ, ਕਿ ਨਹੀਂ?
ਹੂੰ ਨਹੀਂ, ਰੋਟੀ ਦੇ ਨਾਲ ਰੋਟੀ ਸਬਜ਼ੀ ਦੇ ਨਾਲ ਸੂਟ ਫ੍ਰੀ, ਜਾਂ ਸੂਟ ਦੇ ਨਾਲ ਰੋਟੀ ਪਾਣੀ
ਅਮਨ ਮੈਂ ਡੀ ਮਾਰਟ ਖੋਲ ਲੈਣਾ।
ਸੂਟ ਦੇ ਨਾਲ
ਫ੍ਰੀ।
ਅਮਨ ਮੈਂ ਡੀ
ਖਾਣਾ ਫ੍ਰੀ।
ਹਾਂ।
ਮਾਰਟ ਖੋਲ ਲੈਣਾ।
ਲੈ ਉਹ ਕਹਿੰਦਾ
ਹੈਂ?
ਅਮਨ ਮੈਂ ਡੀ ਮਾਰਟ ਖੋਲ ਲੈਣਾ।
ਮੈਂ ਡੀ ਮਾਰਟ ਹੀ ਖੋਲ ਲੈਣਾ। ਨਹੀਂ ਮਾਂ ਸਦਕੇ ਨਹੀਂ
ਕਿਉਂ?
ਕਈ ਵਾਰ ਮਕਾਇਆ ਕਰਨਗੇ ਪੈਸੇ,
ਨਹੀਂ ਮਾਂ ਨੇ ਵੱਡੀ ਗੱਲ ਕੀਤੀ ਵੀ ਡੀ ਮਾਰਟ ਹੀ ਖੋਲ ਲੈਣਾ ਮੰਮਾ ਨੇ।
ਪੈਸਾ ਮਕਾਇਆ ਕਰਨਗੇ।
ਹੈਂ?
ਫਿਰ ਉੱਥੇ ਫਤਿਹ ਦਾ ਕਰਾਂਗੇ ਸਮਾਨ ਲੋਡ ਕਰਦੇ ਗੱਡੀ ਦੇ ਕੇ, ਫਤਿਹ ਵਿੱਚ ਚਲਾਇਆ ਕਰੂਗਾ ਕਿਹੜੇ ਗਾਣੇ? ਧਾਕੜ ਗਾਣੇ।
ਹਾਂ, ਉਹ ਗੱਡੀ ਵਿੱਚ ਆ ਗਿਆ ਅੰਬਲਾ, ਉਹ ਗੱਡੀ ਵਿੱਚ ਆ ਗਿਆ ਅੰਬਲਾ ਦੇ।
ਹਾਂ ਕਿਹੜਾ? ਗੁੱਡੀ ਮਿੱਤਰਾਂ ਦੀ ਅੰਬਰਾਂ ਤੇ ਚੜੀ ਆ। ਇਹਨੂੰ ਇੱਕੋ ਹੀ ਗਾਣਾ ਆਉਂਦਾ ਫਤਿਹ ਨੂੰ।
ਨਹੀਂ ਆਉਂਦਾ, ਇਹ ਗਾਣੇ ਟਿਕਾ ਕੇ ਲਾਉਂਦਾ ਜਿੱਥੇ ਲੱਗ ਲੱਗਣੇ ਚਾਹੀਦੇ ਨੇ।
ਕਹਿੰਦਾ ਆਪਾਂ ਉੱਥੇ ਜਾਣਾ ਬਸੰਤ ਤੇ ਸੰਗਰੂਰ, ਤੇ ਆਪਾਂ ਉਹਨਾਂ ਨੂੰ ਸਪੀਕਰ ਡੀਜੇ ਤੇ ਆਹ ਗਾਣਾ ਲਾ ਕੇ ਨੱਚ- ਗਾਣਾ ਪਤੰਗ ਉਡਾਉਣਾ ਏ।
ਜਿਹੜਾ ਗੁੱਡੀ ਅੰਬਰਾਂ ਤੇ ਨਾ ਚੜੀ ਹੋਈ ਹੈ।
ਹਾਂ ਗੁੱਡੀ ਮਿੱਤਰਾਂ ਦੀ ਅੰਬਰਾਂ ਤੇ ਚੜੀ ਐ ਨੀ, ਲੋਕੀ ਕਹਿੰਦੇ ਗੁੰਡਾ ਕਰਦੀ।
ਹੂੰ ਹੂੰ ਤੇ ਅਵਤਾਰ ਸਿੰਘ ਕੀ ਦੇਖਣ ਆਏ ਨੇ?
ਫਤਿਹ ਅੱਗੇ ਨੂੰ ਚੱਕ ਲਿਓ ਜੀ ਕੋਈ ਨਾ ਕੋਈ।
ਮੈਂ ਦੇਖਿਆ ਤੜਕਾ ਕਿਵੇਂ ਲੱਗ ਰਿਹਾ। ਅੱਛਾ।
ਤਕੜਾ ਢਾਬਾ ਸਟਾਈਲ ਲੱਗੇਗਾ ਤੜਕਾ ਪੂਰਾ।
ਢਾਬਾ ਸਟਾਈਲ।
ਆ ਆ ਕੀ ਬਣਾਇਆ ਸੀਗਾ?
ਉਹ ਵੱਡਾ ਇਹਦਾ ਸਵੇਰੇ ਮੰਮੀ ਨੇ ਸਬਜ਼ੀ ਬਣਾਈ, ਕਿਸੇ ਨੂੰ ਪਸੰਦ ਨਹੀਂ ਆਈ ਹੈਗੀ।
ਅੱਛਾ।
ਲੋਕੀ ਕਹਿੰਦੇ माँ के हाथ का खाना है, इतना स्वाद है कि लोग उंगलियां चाट जाएंगे।
ਹੂੰ
हमारी माँ ने सब्जी बनाई, किसी ने खाई नहीं। ਪਤਾ ਕਿ ਸੈਟਿੰਗ ਥੋੜੀ ਖਰਾਬ ਹੋ ਜਾਂਦੀ ਨਾ, ਆਪਣੇ ਆਪਣੇ ਘਰ ਦਾ ਹਿਸਾਬ ਹੁੰਦਾ ਏ।
ਹੂੰ ਹੂੰ
ਦੂਜੀ ਜਗ੍ਹਾ ਤੇ ਆ ਕੇ ਤਾਂ ਲੂਣ ਮਿਰਚ ਦਾ ਹੀ ਨਹੀਂ ਪਤਾ ਲੱਗਦਾ ਵੀ ਕਿੰਨਾ ਪਾਉਣਾ, ਕਿੰਨਾ ਨਹੀਂ ਪਾਉਣਾ, ਹਨਾ?
ਸਹੀ ਗੱਲ ਆ। ਹੌਲੀ ਹੌਲੀ ਭੇਤ ਆਉਂਦਾ।
ਹੋਰ ਟਾਈਮ ਹੋ ਗਿਆ ਨੌ ਵਜੇ ਤੱਕ ਅੰਦਰ।
ਨਹੀਂ ਨਹੀਂ,
ਹੋਰ
ਟਾਈਮ ਹਾਂ ਨੌ ਵੱਜ ਗਏ ਯਾਰ, ਤੇ ਆਪਾਂ ਨੂੰ ਲੱਗਦਾ ਦਸ ਵੱਜ ਜਾਣੇ ਆਪਾਂ ਨੂੰ ਘਰ ਜਾਂਦੇ ਨੂੰ।
ਹੋਰ ਮੈਨੂੰ ਪਤਾ ਗਿਆਰਾਂ ਵੱਜ ਜਾਣੇ ਆ ਤੁਹਾਨੂੰ ਤੇ, ਤੁਸੀਂ ਤਾਂ ਜਾ ਕੇ ਸੌ ਜਾਣਾ, ਸਵੇਰੇ ਭੋਗ ਤੇ ਵੀ ਜਾਣਾ ਹੈ।
ਚਾਕੂ
ਉਸ ਤੋਂ ਬਾਅਦ ਰਾਤ ਨੂੰ
ਹੂੰ
ਚਾਕੂ
ਸੈਟਿੰਗ ਕਰਨੀ ਕੰਮ ਦੀ।
ਲੈ ਇਧਰ ਆ ਸੇਬ ਖਾਇਆ ਜਾ ਰਿਹਾ ਅਮਨ ਇੱਥੇ।
ਆ ਓਏ ਚਾਕੂ,
ਲੈ ਆਪਾਂ ਅਮਨ ਮਸ ਉਹ ਗਗਨ ਉਹ ਕੀ ਕਹਿੰਦਾ
ਸੋਨੂ ਮੰਮਾ ਵਾਸਤੇ ਲਿਆਂਦੇ ਨੇ ਇਹ,
ਫਤਿਹ।
ਮੇਰੇ ਵਾਸਤੇ ਵੀ ਤਾਂ ਹੈ।
ਤੇਰੇ ਵਾਸਤੇ ਕਿਹੜੀ ਕੋਈ ਚੀਜ਼ ਨੇ। ਹੋਰ ਦਾਲ ਬਣਾਈ ਆਪਾਂ ਨੇ ਸਾਬਤ ਮਸ ਸਾਬਤ ਮਸਰਾਂ ਦੀ,
ਦਾਲ ਅੱਜ ਕਿਹੜੀ ਦਾਲ ਬਣਾਈ ਹੈ? ਓਕੇ, ਨਾਲ ਕੀ ਨੇ? ਚੌਲ।
ਨਾਲ ਚੌਲ ਰੋਟੀਆਂ। ਉਹ ਤਾਂ ਗਗਨ ਬਣਾਈ ਬੈਠੀ ਕੜੀ, ਗਗਨ ਕੜੀ ਬਣਾਈ ਰੱਖੀ ਤੇ ਨਾਲ ਕਹਿੰਦੀ ਚੌਲ ਬਣਾਵਾਂਗੇ, ਤੁਹਾਨੂੰ ਉਡੀਕ ਕੇ ਕਹਿੰਦੀ।
ਕੜੀ ਖਾਵਾਂਗੇ ਯਾਰ ਜਾ ਕੇ। ਕੜੀ ਖਾਵਾਂਗੇ ਕੜੀ।
ਸਵੇਰੇ ਅੰਡੇ ਉਬਾਲ ਕੇ ਸਬਜ਼ੀ ਬਣਾਈ, ਮੈਨੂੰ ਕਿਸੇ ਕੰਮ ਦੀ ਨਹੀਂ ਬਣੀ।
ਅੱਛਾ।
ਤੁਸੀਂ ਤਾਂ ਕਿਤੇ ਮੰਮੀ ਨੇ ਕਿਤੇ ਬਣਾ ਲਈ ਹੋਣੀ ਅੰਡਿਆਂ ਦੀ ਸਬਜ਼ੀ।
ਮੈਂ ਉਬਾਲ ਕੇ ਬਣਾਈ, ਮੈਂ ਕਿਹਾ
ਸੋਨੂ ਨੂੰ ਉਬਾਲ ਕੇ ਦੇ ਦੇਣੇ ਹਨ ਚਾਰ ਦੋ।
ਨਹੀਂ ਸੋਨੂੰ ਦਾ ਤੇ ਥੋੜਾ ਉਦਾਂ ਹੀ ਮੈਂ ਕਿਹਾ
ਹਾਂਜੀ
ਉਹ ਰੁਮਾ ਮਾਰ
ਬਣਾਉਂਦੀ ਹੁੰਦੀ ਹੈ ਤੇ ਫਿਰ ਥੋੜਾ ਬਣ।
ਹਾਂਜੀ, ਕਿਵੇਂ ਤੁਸੀਂ ਹੁਣ ਠੀਕ ਹੋ ਹੁਣ? ਕਿੰਨੇ ਟੀਕੇ ਲੱਗ ਗਏ?
ਲੱਗ ਗਏ ਚਾਰ, ਲੱਗ ਗਏ ਦੋ ਦੋ, ਇੱਕ ਦਿਨ ਚ ਦੋ ਲੱਗਦੇ ਨੇ।
ਇੱਕ ਦਿਨ ਚ ਦੋ ਲੱਗਦੇ, ਚਾਰ ਲੱਗੇ, ਪੰਜ ਲੱਗਣੇ ਨੇ ਨਾ ਟੋਟਲ?
ਪੰਜ ਲੱਗਣੇ ਤੇ ਪੰਜ ਦਸ ਹੋ ਗਏ, ਮਤਲਬ ਇੱਕ ਪੇਨ ਦਾ, ਇੱਕ ਦੂਜਾ।
ਹੂੰ ਦਸ ਟੀਕੇ ਲੱਗ ਗਏ।
ਦਸ ਲੱਗਣਗੇ ਪੰਜ ਦਿਨਾਂ ਚ।
ਅੱਛਾ ਜੀ।
ਦੋ ਦਿਨਾਂ ਚ ਚਾਰ ਲੱਗੇ ਨੇ। ਪੰਜ
ਮੈਨੂੰ ਤਾਂ ਐ ਸੀ ਵੀ ਟੋਟਲੀ ਪੰਜ ਲੱਗਣਗੇ।
ਇੱਕ ਪੇਨ ਦਾ ਲਾਂਦਾ, ਪੇਨ ਫਿਰ ਹੁੰਦੀ ਨਾ ਬੜੀ ਜ਼ਿਆਦਾ ਤੇ ਚ- ਦੋ ਟੀਕੇ ਲੱਗਦੇ ਇੱਕ ਦਿਨ ਚ, ਤੇ ਪੰਜ ਦਿਨਾਂ ਚ ਕਿੰਨੇ ਹੋਏ ਲਾ ਲਾ।
ਹੂੰ ਹੂੰ ਅੱਛਾ, ਦਸ।
ਦਿਨਾਂ ਚ ਚਾਰ।
ਤੁਹਾਨੂੰ ਤੁਸੀਂ ਕਿਵੇਂ ਫਿਰ ਪੁੜੇ ਤੇ ਲਾਉਂਦਾ?
ਉਹ ਪੁੜੇ ਹੁਣ ਪੁੜਿਆਂ ਤੋਂ ਉਧਰੋਂ ਪਾਸੇ ਨਹੀਂ ਲਏ ਜਾਂਦੇ ਟੀਕਿਆਂ ਕਰਕੇ।
ਹੂੰ, ਬੜਾ ਦਰਦ ਹੋਊਗਾ ਹਜੇ ਤਾਂ, ਹੋਰ ਹੋਊਗਾ ਅੱਗੇ ਜਾ ਕੇ।
ਉਹ ਅੱਗੇ ਤੇ ਲੱਕ ਕਰਕੇ ਨਹੀਂ ਲਿਆ ਜਾਂਦਾ, ਹੁਣ ਉਹਦੇ ਕਰਕੇ ਨਹੀਂ ਲਿਆ ਜਾਂਦਾ। ਐ ਇੱਧਰ ਪੈਣੀ ਆ, ਫਿਰ ਮੈਂ ਸਿੱਧੀ ਪਈ ਰਹਿੰਦੀ ਆ ਜਾਂ ਐਵੇਂ ਬੈਠੀ ਰਹਿੰਦੀ ਆ।
ਅੱਛਾ। ਰਾਤ ਪੈਣ ਲੱਗੇ ਫਿਰ ਕਿ ਪਾਸਾ ਲੈਣਾ ਪੈਂਦਾ ਫਿਰ?
ਪੈਣੀ ਨੀ, ਫਿਰ ਮੁੱਧੀ ਪੈ ਜਾਂਦੀ ਆ।
ਚਲੋ ਆਰਾਮ ਆਉਣਾ ਚਾਹੀਦਾ, ਇਹ ਤਾਂ ਹੌਲੀ ਹੌਲੀ ਦਰਦ ਠੀਕ ਹੋ ਜਾਊਗਾ ਕਿ ਨਹੀਂ?
ਸਵੇਰ ਤੱਕ ਤਾਂ ਫੋਰਟੀ ਪਰਸੈਂਟ ਓਕੇ ਹੋ ਗਿਆ ਸੀਗਾ ਤੇ ਅੱਜ ਕੱਲ੍ਹ ਸਵੇਰੇ ਦੇਖਦੇ ਹਾਂ ਕਿੰਨਾ ਕੁ ਫਰਕ ਪੈਂਦਾ।
ਅੱਛਾ। ਠੀਕ ਹੈ।
ਨਹੀਂ, ਹੁਣ ਮੈਨੂੰ ਲੱਗਦਾ ਕਿ ਮੈਂ ਉੱਠਾਂ, ਮੈਂ ਉੱਠਾਂ, ਮੈਂ ਕੰਮ ਕਰਾਂ।
ਹੂੰ। ਅੱਛਾ। ਹੂੰ।
ਲੱਗਦਾ ਉਹਦਾ ਸੀ ਵੀਕਨੈਸ ਜੀ, ਹੁਣ ਲੱਗਦਾ ਕਿ ਮੈਂ ਕੰਮ ਕਰਾਂ।
ਉਧਰ ਅਮਨ ਨੇ ਰੌਲਾ ਪਾ ਰੱਖਿਆ। ਅਮਨ, ਭਾਬੀ ਬੁਲਾ ਰਹੀ ਹੈ।
ਹਾਂਜੀ, ਆ ਗਈ, ਆ ਗਈ। ਸੋਨੂ, ਇੱਕ ਮਿੰਟ, ਦਾਲ ਤੜਕਾ ਪਾਵਾਂ।
ਪੜ੍ਹਾਈ ਪੜੂਈ ਦਾ ਪਤਾ ਕਿ ਨਹੀਂ?
ਆ ਚੱਕ ਕੇ ਲੈ ਕੇ ਗਏ ਨੇ।
ਚੱਕ ਕੇ ਲੈ ਗਏ ਮੈਡਮ ਤੇਰੀ ਤਾਂ ਫੇਰ ਫੋਨ ਆ ਗਿਆ ਅੱਜ।
ਆ ਖੁਦ ਚੱਕ ਕੇ ਲੈ ਕੇ ਗਏ ਨੇ।
ਹਾਂ, ਮੈਮ ਕਹਿ ਰਹੇ ਸੀਗੇ ਹੁਣ ਸਵੇਰੇ ਕੁੱਟ ਖਾ ਲਈ।
ਕਿੰਨੇ ਚੱਕਿਆ ਤੁਹਾਨੂੰ? ਮੈਂ ਤੁਹਾਨੂੰ ਸਮਾਨ ਫੜਾਇਆ ਸੀ ਪਾਪਾ ਨੇ ਵੈਨ 'ਚ ਵੀ ਉਹਨਾਂ ਨੂੰ ਦੇ ਦਿਓ ਫਤਿਹ ਹੋਰਾਂ ਨੂੰ, ਇਹ ਕਹਿੰਦੇ ਨਾਲ ਹੀ ਜਾਵਾਂਗੇ।
ਹੁਣ ਦਸ ਵਜੇ ਘਰੇ ਆਏ ਨਾ, ਮੈਮ ਦਾ ਫੋਨ ਆਇਆ ਸੀ, ਸਵੇਰੇ ਤੇ ਲੱਗੂਗੀ ਕਲਾਸ ਮੈਮ ਕੋਲ।
ਚੱਲ ਹਾਂ, ਇਹ ਤਾਂ ਕਹਿੰਦਾ ਮੈਡਮ ਕਹਿੰਦੇ ਵੀ ਜਾਓ ਜਾ ਕੇ ਪਾਰਕ 'ਚ ਕੁਛ ਮਰਜ਼ੀ ਕਰੋ, ਤੇ ਜਿਹੜਾ ਮੰਮਾ ਨੂੰ ਲੈ ਕੇ ਆਇਆ ਆਪਣੀ ਸਕੂਲ 'ਚ ਉਹਦੀ ਪਟਾਈ ਹੋਊਗੀ।
ਤਰ੍ਹਾਂ ਦੀ ਮਰੂਤੀ।
ਹੈ ਫਤਿਹ, ਅੱਜ ਪੈਲਸ ਸਾਡੇ ਵਿਆਹ ਫਤਿਹ।
ਹੋਰ ਇਹਨਾਂ ਨੇ ਕਦੋਂ ਦਾ
ਹਾਂ
ਇਹ ਤਾਂ ਕੋਈ ਉਹ ਆਈ ਸੀ ਨਾ ਆਵਾਜ਼ ਡੂੰ।
ਹੂੰ, ਫਿਰ ਤੁਸੀਂ ਆਏ ਨਾ ਬੈਠੋ।
ਆਈ ਬੰਦਾ ਬੈਠਾ ਵਿੱਚ।
ਹੂੰ, ਉਹ ਸਕੂਟੀ ਸਕੂਟੀ ਸਕਾਟੀ ਲਾਓ ਅੰਦਰ। ਚੱਲ ਇੱਧਰ ਤਾਂ ਪੜ੍ਹਾਈਆਂ ਹੋਣ ਲੱਗੀਆਂ ਸ਼ੁਰੂ। ਕਿੱਡਾ ਰਜਿਸਟਰ ਪੜਿਆ ਕਾਲਜ ਚ ਪਾਇਆ ਹੁੰਦਾ ਜਿਵੇਂ।
ਕੱਢੋ ਆਪਣੇ ਬੈਗ ਬੂਗ ਹੁਣੇ ਕੱਢੋ ਬਾਹਰੇ।
ਇੰਨੀਆਂ ਬੋਤਲਾਂ।
ਬੋਤਲਾਂ ਚ ਲੈ ਕੇ ਰੱਖ ਲਈਆਂ ਸੀ ਇਕੱਠੀਆਂ ਹੀ ਪੁੱਤ, ਵੀ ਕਿਤੇ ਰਸਤੇ ਚ ਲੈਣੀ ਪੈਂਦੀ ਹੈ ਫਿਰ ਪਾਣੀ ਵਾਲੀ ਬੋਤਲ।
ਚਾਹ ਫੜਾਓ ਭਾਜੀ ਮੈਨੂੰ ਪਹਿਲਾਂ, ਮੈਂ ਭਰਾਂ।
ਹੂੰ, ਐਂ ਕਰੀ ਵਾਦੀ ਬਣਾ ਲਈ, ਸਵੇਰੇ ਬੱਚਿਆਂ ਨੂੰ ਇਹੀ ਭੇਜ ਦਾਂਗੇ ਟਿਫਨ। ਗੱਡੀ ਲਾਈਟਾਂ ਚੱਲੀ ਜਾਂਦੀਆਂ ਵਿੱਚ।
ਉਹ ਬੰਦ ਹੋ ਜਾਣਾ, ਬੰਦ ਹੋ ਜਾਣਾ।
ਹੂੰ, ਬੰਦ ਹੋ ਜਾਂਦੀਆਂ। ਕੱਪੜੇ ਕੁਪੜੇ ਬਾਅਦ ਚ ਕੱਢ ਲਈਏ। ਹੂੰ ਹੂੰ
ਫਟਾਫਟ ਬੈਗ ਖੋਲ ਕੇ ਤੂੰ ਚੱਲ ਅੰਦਰ।
ਸਾਢੇ ਦਸ ਵਜੇ ਆਏ ਘਰੇ, ਸਵੇਰ ਦੇ ਨਿਕਲੇ ਹੋਏ। ਆ ਚੱਕੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ Mr and Mrs Bassi ਦੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਮੇਰੇ ਅੱਖ 'ਚ ਪਤਾ ਨਹੀਂ ਕੀ ਪੈ ਗਿਆ, ਉਧਰ ਧੁੱਪ ਧੁੱਪ ਦੀ ਰੋਸ਼ਨੀ ਪੈ ਰਹੀ ਅੱਖ 'ਚ।
ਹਾਂਜੀ, welcome. ਹਾਂ, ਕਿਦੋਂ ਇਧਰ ਅੱਖਾਂ ਮਾਰੀ ਜਾਂਦੇ, ਲਸ਼ਕੋਰ ਪੈ ਗਈ, ਧੁੱਪ ਦੀ ਚਮਕੋਰ ਪੈ ਗਈ ਵਾ।
ਹਾਂ ਹਾਂ ਹਾਂ, ਤੇ ਆਪਾਂ ਚੱਲੇ ਅੱਜ ਫੇਰ ਇੱਕ ਵਾਰੀ।
ਹਾਂ ਹਾਂ, ਅੱਜ ਆਪਾਂ ਉੱਥੇ ਫੇਰ ਚੱਲੇ ਆਂ ਜਿੱਥੇ ਤੁਹਾਨੂੰ ਪਹਿਲਾਂ ਦਿਖਾਇਆ ਸੀ ਕਿ ਅਸੀਂ ਪਾਠ ਪ੍ਰਕਾਸ਼ ਤੇ ਗਏ ਸੀ, ਤੇ ਅੱਜ ਹੈਗਾ ਭੋਗ ਹਨਾ। ਤਿੰਨ ਦਿਨਾਂ ਦਾ ਅਖੰਡ ਪਾਠ ਸਾਹਿਬ ਆਰੰਭ ਹੋਇਆ ਸੀ ਤੇ ਅੱਜ ਭੋਗ ਹੈ।
ਹੂੰ
ਤੇ ਤੁਸੀਂ ਮੇਰੀ ਭੋਗ ਵਾਲੀ ਲੁੱਕ ਦੇਖ ਸਕਦੇ ਹੋ ਹਨਾ।
ਹਾਂ, ਬਹੁਤ ਸੋਹਣਾ।
ਬੜਾ ਫਰਕ ਪੈ ਜਾਂਦਾ ਨਾ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ, ਉਦੋਂ ਆਪਾਂ ਨੂੰ ਬੜੀ ਸੋਹਣਾ ਵੀ ਚੁੰਨੀ ਜਿਹੜੀ ਬੁੱਕਲ ਮਾਰ ਕੇ ਲੈਣੀ ਪੈਂਦੀ ਹਨਾ।
ਆਪਣੀ ਉਹੀ ਲੁੱਕ ਹੈ, ਆਪਣਾ ਆਪਾਂ ਕੁਝ ਵੀ ਨਹੀਂ ਉਹ ਕੀਤਾ ਚੇਂਜ ਆਪਾਂ ਨੇ।
ਹਾਂ, ਇਹ ਤੇ ਮੇਰਾ ਵੀ ਉਹੀ ਸੂਟ, ਮੈਨੂੰ ਕਿਹੜਾ ਸੂਟ ਨਵਾਂ ਦਵਾਤਾ?
ਇਹ ਸੂਟ ਨਵਾਂ ਹੀ ਹੈ ਇਹ।
ਹੂੰ, ਨਵਾਂ ਕਿਹੜਾ? ਇਹੀ ਤੁਸੀਂ ਉਦਣ ਪਾ ਕੇ ਆਏ ਸੀ ਤੇ ਇਹੀ ਮੈਂ ਉਦਣ ਪਾਏ। ਉਹ ਫਰਕ ਸਿਰਫ ਇੰਨਾ ਕਿ ਤੁਸੀਂ ਚਿੱਟੀ ਸ਼ਰਟ ਪਾਈ ਸੀ ਤੇ ਉੱਤੇ ਬਲੇਜ਼ਰ ਪਾਈ ਸੀ, ਤੇ ਮੈਂ ਸਾਰਾ ਕੁਝ ਹੀ ਆਹੀ ਪਾਇਆ ਸੀ।
ਮੈਂ ਉਦੋਂ ਕਿੱਥੇ ਪਾਇਆ ਸੀਗਾ ਇਹ? ਹਾਂ, ਅੱਛਾ
ਹਾਂ, ਮੈਂ ਸਿਰਫ ਇੱਕ ਰੈੱਡ ਕਲਰ ਸਟੋਲ ਲਿਆ ਸੀ ਉੱਤੇ ਹੈ।
ਚਲੋ ਠੀਕ ਹੈ, ਗਲਤੀ ਹੋ ਗਈ, ਗਲਤੀ ਹੋ ਗਈ, ਗਲਤੀ ਹੋ ਗਈ।
ਤੁਹਾਨੂੰ ਗਲਤੀ ਹੋ ਗਈ। ਗਲਤ ਤੁਹਾਡਾ ਕਹਿਣ ਦਾ ਮਤਲਬ ਇਹ ਸੀ ਕਿ ਅੰਮਾ ਨੇ ਸ਼ਾਇਦ ਨਵਾਂ ਕੁਝ ਪਾਇਆ।
ਹਾਂ, ਨਵਾਂ ਹੀ ਹੈ, ਇੱਕ ਦਿਨ ਪਾਇਆ ਹੋਇਆ ਬਸ, ਇਹ ਇੱਕ ਵਾਰੀ ਪਾਇਆ, ਦੂਜੀ ਵਾਰੀ ਹੁਣ ਪਾਇਆ।
ਹਾਂ, ਦੇਖ ਲਓ ਦੇਖ ਲਓ ਇਹ। ਆਹ ਤੇ ਬਾਅਦ ਦੂਜੀ ਵਾਰੀ ਪਾ ਲਿਆ, ਬੜੀ ਵੱਡੀ ਗੱਲ ਏ।
ਹਾਂ ਹਾਂ ਹਾਂ, ਉਸ ਤੋਂ ਬਾਅਦ ਨਹੀਂ ਪਾਉਣਾ ਆਪਾਂ ਨੇ।
ਦੂਜੀ ਵਾਰੀ ਪਾ ਲਿਆ, ਬਹੁਤ ਵੱਡੀ ਗੱਲ ਏ।
ਤੇ ਇੱਧਰ ਆਪਣੀ ਗੱਡੀ ਤਿਆਰ ਹੈ
ਹਾਂ, ਕਹਿੰਦਾ ਬਾਕੀ ਰਾਜੀ ਫਿਰ ਚੰਗਾ।
ਤੇ ਅਮਨ ਤੇ ਮੈਂ ਚੱਲੇ ਹਾਂ। ਆ ਕੇ ਆਪਾਂ ਨੇ ਇੱਕ ਦੋ ਕੰਮ ਹੋਰ ਕਰਨੇ ਨੇ, ਸੁਨਾਮ ਵੀ ਜਾਣਾ ਹੈ ਤੇ ਇੱਕ ਸਕੂਲ 'ਚ ਸਕੂਲ 'ਚ ਫੋਟੋ ਖਿੱਚਣੀ ਨੇ ਆਪਾਂ ਨੇ, ਗਰੁੱਪ ਫੋਟੋ ਬੱਚਿਆਂ ਦੀਆਂ।
ਮਨਪ੍ਰੀਤ ਕਹਿੰਦੇ,
ਤੇ ਹਾਂਜੀ, ਕੀ ਕਹਿੰਦੀ ਮਨਪ੍ਰੀਤ?
ਮਨਪ੍ਰੀਤ ਕਹਿੰਦੇ ਸੂਟ ਇੰਨਾ ਸੋਹਣਾ ਪਿਆ, ਉਹ ਨਿੰਦਣ ਲੱਗੀ ਹੋਈ ਆ ਕੁਲਵਿੰਦਰ ਨੂੰ, ਨਿੰਦੀ ਜਾਂਦੀ ਆ, ਕਹਿੰਦੀ ਹਰੇਕ ਗੱਲ 'ਚ।
ਹਾਂ
ਨਹੀਂ, ਮੈਂ ਨਿੰਦਿਆ ਥੋੜੀ ਮਨਪ੍ਰੀਤ, ਮੈਂ ਸੱਚਾਈ ਦੱਸੀ ਏ ਕਿ ਨਹੀਂ?
ਨਾ ਸੂਟ ਤਾਂ ਵਧੀਆ ਇੰਨੇ ਇੰਨੇ ਵੀ ਮਿਲਦੇ ਹਨ ਨਾ, ਤਾਂ ਕੁਛ ਤਾਂ ਵੀ ਸਮਝ ਆਪਦੇ ਆਪ ਨੂੰ ਹਨਾ ਵੀ।
ਹਾਂ, ਇਹ ਮਨਪ੍ਰੀਤ ਸਮਝਦੀ ਹੈ ਮੇਰੀ ਫੀਲਿੰਗਾਂ।
ਸਹੀ ਗੱਲ ਹੈ। ਹਾਂ ਮਨਪ੍ਰੀਤ, ਜਿੱਥੇ ਰੱਬ ਰੱਖੇ ਨਾ। ਸੱਚੀ ਗੱਲ ਹੈ। ਅੱਛਾ, ਮੈਂ ਨਹੀਂ ਸਮਝਦੀ ਫੀਲਿੰਗਾਂ। ਚਲੋ ਟਾਈਮ ਬਹੁਤ ਹੋ ਗਿਆ ਵਾ, ਪੌਣੇ ਦਸ ਹੋਏ, ਕੁੰਦਰ ਭੋਗ ਪੈਣ ਵਾਲਾ ਹੋ ਜਾਣਾ।
ਤੇ ਚਲੋ ਲੇਟ ਹੋਈ ਜਾਂਦੇ ਆਪਾਂ।
ਹੋਰ
ਹਾਂ ਚਲੋ ਠੀਕ ਹੈ, ਆਪਾਂ ਚੱਲਦੇ ਹਾਂ, ਫਿਰ ਮਿਲਦੇ ਤੁਹਾਨੂੰ ਬਾਅਦ ਚ।
ਮਨਪ੍ਰੀਤ ਆਈ ਸੀ ਵਿਚਾਰੀ ਆਪਾਂ ਨੂੰ ਮਿਲਣ ਵਾਸਤੇ, ਤੇ ਆਪਾਂ ਤੁਹਾਨੂੰ ਪਤਾ ਜਾਣਾ ਸੀ ਹਨਾ, ਤੇ ਫਿਰ ਹੁਣ ਮੈਂ ਉਹਨੂੰ ਕਿਹਾ ਮੈਂ ਠਹਿਰ ਕੇ ਆ ਜੀ ਹਨਾ, ਵੀ ਮੈਂ ਉੱਧਰ ਜਾਵਾਂ ਵੀ ਸਾਢੇ ਕੁ ਦਸ ਵਜੇ ਤੱਕ ਸ਼ਾਇਦ ਆ ਜਾਂਗੇ ਕਿ ਨਹੀਂ ਕੁੰਦਰ? ਵੀ ਯਾਰ ਤੁਹਾਨੂੰ ਪਤਾ ਮਿਲਦਿਆਂ ਗਿਲਦਿਆਂ ਪ੍ਰਸ਼ਾਦਾ ਛਕਦਿਆਂ ਥੋੜਾ ਬਹੁਤਾ ਟਾਈਮ ਤਾਂ ਲੱਗ ਹੀ ਜਾਂਦਾ। ਤੇ ਪਤਾ ਨਹੀਂ ਮੈਨੂੰ ਇਹ ਵੀ ਡਰ ਲੱਗਣ ਡਿਆ ਕਿ ਭੋਗ ਕਿਤੇ ਪੈ ਨਾ ਗਿਆ ਹੋਵੇ ਹਨਾ ਕੁੰਦਰ ਸਿੰਘ? ਨਹੀਂ ਹੋਏ ਸਾਢੇ ਨੌ, ਪੌਣੇ ਦਸ ਹੋਏ ਨਾ, ਜਿਵੇਂ ਖੁਸ਼ੀ ਵਾਲਾ ਪਾਠ ਹੁੰਦਾ ਨਾ, ਉਹ ਸਾਢੇ ਕੁ ਨੌ ਦਸ ਵਜੇ ਭੋਗ ਪੈਂਦਾ ਹੁੰਦਾ I think ਹਨਾ। ਫਿਰ ਵੀ ਨਾ ਨਾ ਕਰਦਿਆਂ ਕੁਛ ਨਾ ਕੁਛ ਕਰਦਿਆਂ ਗਿਆਰਾਂ ਸਾਢੇ ਦਸ ਗਿਆਰਾਂ।
ਆਪਾਂ ਲੇਟ ਹੋ ਗਏ, ਘਰ ਦੇ ਕੰਮ ਸੀਗੇ ਅਮਨ ਨੂੰ।
ਬਸ ਤੁਹਾਨੂੰ ਪਤਾ ਸਾਰੀਆਂ ਜ਼ਿੰਮੇਵਾਰੀਆਂ ਇਕੱਲੇ ਦੇ ਸਿਰ ਜਦੋਂ ਹੋਣ ਨਾ, ਫਿਰ ਬੰਦਾ ਸਹੀ ਟਾਈਮ ਤੇ ਕਿਤੇ ਵੀ ਨਹੀਂ ਪਹੁੰਚ ਸਕਦਾ।
ਤੇ ਪਾਠ ਤੋਂ ਆਪਾਂ ਘਰ ਆ ਗਏ ਵਾਪਸ ਤੇ ਟਾਈਮ ਹੋ ਗਿਆ ਪੌਣੇ ਬਾਰਾਂ ਵਜੇ ਦਾ। ਉੱਥੇ ਤੁਹਾਨੂੰ ਪਤਾ ਥੋੜਾ ਥੋੜਾ ਕਰਦੇ ਕਰਦੇ ਹਨਾ ਗਿਆਰਾਂ ਸਾਢੇ ਗਿਆਰਾਂ ਹੋ ਗਏ ਸੀ ਆਪਾਂ ਨੂੰ ਹਨਾ।
ਹਾਂ,
ਤੇ ਹੁਣ ਆਪਾਂ ਨੇ ਜਾਣਾ ਸੀ ਆਪਣੇ ਤੇ ਹੋਰ ਕੰਮ, ਤੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਜਾ ਕੇ ਨਾ ਕਿ ਆਪਾਂ ਕੀ ਕੰਮ ਕਰਨ ਚੱਲੇ ਆ। ਤੇ ਆਪਾਂ ਅੱਜ ਜਾਣਾ ਸੰਗਤਪੁਰੇ।
ਸੰਗਤਪੁਰੇ ਜਾਣਾ ਆਪਾਂ ਨੇ।
ਹਾਂ, ਜੇ ਸੰਗਤਪੁਰੇ ਸੈੱਟ ਹੋ ਗਿਆ ਕੰਮ ਫੇਰ ਵਾਪਸ ਚੱਲਾਂਗੇ ਪਿੰਡ ਹਨਾ, ਤੇ ਜੇ ਸੰਗਤਪੁਰੇ ਨਾ ਸਾਡਾ ਕੰਮ ਬਣਿਆ ਫੇਰ ਆਪਾਂ ਜਾਣਾ ਲਹਿਰੇ ਹਨਾ।
ਹਾਂ,
ਤੇ ਲੱਗਦਾ ਕਿ ਲਹਿਰੇ ਸੰਗਤਪੁਰੇ ਵੀ ਲੱਗਦਾ ਬਣ ਜਾਊਗਾ, ਤੇ ਕਿਤੇ ਕਿਤੇ ਲੱਗਦਾ ਵੀ ਸ਼ਾਇਦ ਨਹੀਂ ਹੋ ਸਕਦਾ ਹਨਾ, ਵੀ ਨਹੀਂ ਪਸੰਦ ਹੈਗਾ, ਫਿਰ ਆਪਣਾ ਸ਼ਹਿਰ ਹੀ ਕੰਮ ਆਉਣਾ ਕਿ ਨਹੀਂ।
ਜੇ ਲਹਿਰੇ ਵੀ ਨਾ ਬਣਿਆ ਫਿਰ ਆਪਾਂ ਨੂੰ ਜਾਣਾ ਪਊ ਸਨਾ।
ਤੇ ਪਤਾ ਨਹੀਂ ਕਿਤੇ ਮਰਜ਼ੀ ਘੁੰਮ ਲਓ ਨਾ, ਜਿੱਥੇ ਮਰਜ਼ੀ ਜਾਓ, ਪਰ ਕਹਿੰਦੇ ਹੁੰਦਾ ਨਾ ਆਪਣਾ ਘਰ ਆਪਣਾ ਹੁੰਦਾ।
ਹੂੰ
ਤੇ ਇਸੇ ਤਰ੍ਹਾਂ ਲੱਗਦਾ ਹੁੰਦਾ ਵੀ ਜਿਵੇਂ ਆਪਣਾ ਸ਼ਹਿਰ ਆਪਣਾ ਹੀ ਹੁੰਦਾ। ਉੱਥੇ ਸਾਰੀ ਜਿਵੇਂ ਨਾ ਚਾਹੇ ਪਹਿਲੀ ਵਾਰ ਕਿਸੇ ਦੁਕਾਨ ਤੇ ਜਾਈ, ਪਰ ਹੁੰਦਾ ਵੀ ਨਹੀਂ ਆਪਣਾ ਸ਼ਹਿਰ, ਇੱਥੇ ਕੋਈ ਡਰ ਨਹੀਂ ਹੈਗਾ ਰੇਟ ਘੱਟ ਕਰਨ 'ਚ ਜਾਂ ਕੁਛ ਚੀਜ਼ ਲੈਣ 'ਚ ਨਾ। ਤੇ ਦੂਸਰੀ ਜਗ੍ਹਾ ਤੋਂ ਚਾਹੇ ਸਸਤਾ ਵੀ ਮਿਲ ਜੇ, ਵਧੀਆ ਮਿਲ ਜੇ, ਪਰ ਮਨ ਨਹੀਂ ਖੜਦਾ ਹੈਗਾ। ਤੇ ਇਸੇ ਤਰ੍ਹਾਂ ਹੀ ਹਨਾ ਇੱਕ ਵਾਰੀ ਅਸੀਂ ਪਤਾ ਨਹੀਂ ਕਿੱਥੇ ਗਏ ਕਾਫੀ ਟਾਈਮ ਪਹਿਲਾਂ, ਉਦੋਂ ਆਪਾਂ ਨੇ ਬੁਟੀਕ ਦਾ ਕੰਮ ਸ਼ੁਰੂ ਨਹੀਂ ਸੀ ਕੀਤਾ, ਅਸੀਂ ਨਾ ਮਲੇਰਕੋਟਲੇ ਚਲੀਆਂ ਗਈਆਂ ਤਿੰਨੇ ਜਾਣੀਆਂ ਪ੍ਰਧਾਨ ਸਾਹਿਬ ਨੂੰ ਲੈ ਕੇ, ਸ਼ਾਇਦ ਤੁਸੀਂ ਵਲੌਗ ਵੀ ਦੇਖਿਆ ਹੋਣਾ। ਇੰਨਾ ਫਿਰੇ ਅਸੀਂ ਮਲੇਰਕੋਟਲੇ, ਇੰਨਾ ਫਿਰੇ, ਭੁੱਖੀਆਂ ਭਾਣੀਆਂ ਅਸੀਂ ਫਿਰੀ ਗਈਆਂ ਹਨਾ। ਅਸੀਂ ਜਿਹੜੀ ਦੁਕਾਨ ਤੇ ਜਾ ਜਿਹੜੀ ਦੁਕਾਨ ਤੇ ਜਾਇਆ ਕਰੀਏ ਤੇ ਕਿਤੇ ਲਈਦਾ ਉੱਥੇ ਸੂਟ ਦਾ ਸਾਨੂੰ ਜਦੋਂ ਰੇਟ ਪੁੱਛਿਆ ਕਰੀਏ, ਸਾਨੂੰ ਰੇਟ ਘੱਟ ਦੱਸਿਆ ਕਰਨਾ ਨਾ ਉਹ, ਵੀ ਜਿਵੇਂ ਕਹਿ ਦਿਆ ਕਰਨ ਵੀ ਜੋਰਜੱਟ ਦਾ ਸੂਟ ਕੋਈ ਕਹਿ ਦਿਆ ਕਰੇ ਸਾਢੇ ਚਾਰ ਸੌ 'ਚ, ਕੋਈ ਸਾਢੇ ਤਿੰਨ ਸੌ 'ਚ, ਵੀ ਨਾਲ ਦਾ ਰੇਟ ਘੱਟ ਦੱਸਣ ਸਾਨੂੰ, ਤੇ ਸਾਨੂੰ ਉਹ ਸੂਟ ਹੀ ਨਾ ਪਸੰਦ ਆਇਆ ਕਰ ਜਿਹਦਾ ਰੇਟ ਤੋਂ ਘੱਟ ਦੱਸਿਆ ਕਰਨ। ਪਰ ਦਿਮਾਗ 'ਚ ਨਾ ਜਿਵੇਂ ਸੈੱਟ ਹੋ ਗਿਆ ਵੀ ਜਿਹੜਾ ਮਹਿੰਗਾ ਏ ਉਹੀ ਵਧੀਆ ਹੋਣਾ ਹਨਾ। ਤੇ ਅਸੀਂ ਉਹ ਤੋਂ ਕੁਛ ਵੀ ਨਹੀਂ ਲੈ ਕੇ ਆਏ ਹੈਗੇ, ਇੱਕ ਸੂਟ ਵੀ ਨਹੀਂ ਲਿਆਂਦਾ ਹੈਗਾ। ਅਸੀਂ ਇਹੀ ਕਰੀਏ ਲੈ ਇੰਨਾ ਸਸਤਾ, ਇਹ ਤਾਂ ਫਿਰ ਖਰਾਬ ਹੋ ਜਾਣਾ, ਇਹ ਤਾਂ ਚੱਲਣਾ ਹੀ ਨਹੀਂ ਹੈਗਾ। ਹੋ ਸਕਦਾ ਕਿ ਉਹ ਵਧੀਆ ਹੁੰਦਾ, ਪਰ ਨਹੀਂ, ਆਪਣਾ ਜਿਹੜਾ ਮਨ ਹੋ ਗਿਆ ਨਾ ਉਹ ਇੱਥੇ ਖੜ ਗਿਆ ਆਪਣਾ ਦਿਮਾਗ ਵੀ ਜੇ ਸਾਨੂੰ ਉਹੀ ਸੂਟ ਸਾਨੂੰ ਉਹ ਹਜ਼ਾਰ ਦਾ ਲਾਉਂਦੇ ਤੇ ਸ਼ਾਇਦ ਸਾਨੂੰ ਉਹ ਪਸੰਦ ਆ ਜਾਣਾ ਸੀ ਵੀ ਇਹ ਵਧੀਆ ਕੱਪੜਾ ਹੋਣਾ ਹੈ ਹਨਾ। ਤੇ ਅਸੀਂ ਉਦੋਂ ਕੁਛ ਵੀ ਨਹੀਂ ਲੈ ਕੇ ਆਏ ਹੈਗੇ ਤੇ ਏਦਾਂ ਹੀ ਘੁੰਮ ਫਿਰ ਕੇ ਆ ਗਏ। ਤੇ ਅੱਜ ਵੀ ਅਸੀਂ ਫਸਟ ਟਾਈਮ ਚੱਲੇ ਆ ਸੰਗਤਪੁਰੇ, ਆਪਣਾ ਮੈਂ ਆਪਣੇ ਬੁਟੀਕ ਵਾਸਤੇ ਕੋਈ ਕਾਊਂਟਰ ਵਗੈਰਾ ਦੇਖਣਾ, ਟੇਬਲ ਵਗੈਰਾ ਹਨਾ, ਤੇ ਤੁਹਾਨੂੰ ਦੱਸ ਹੀ ਦਿੱਤਾ ਕਿਉਂਕਿ ਆਪਣੇ ਪਚਦੀ ਪੁੱਜਦੀ ਤਾਂ ਇੰਨੀ ਛੇਤੀ ਹੈ ਨਹੀਂ ਗੱਲ ਹਨਾ, ਤੇ ਆਪਾਂ ਰੋਟੀ ਬੜੀ ਮੁਸ਼ਕਲ ਨਾਲ ਪਚਾਉਂਦੇ ਹਾਂ, ਗੱਲਾਂ ਆਪਾਂ ਕਿੱਥੇ ਪਚਾ ਜਾਣੀਆਂ। ਤੇ ਹੁਣ ਆਪਾਂ ਜਾ ਕੇ ਦੇਖਦੇ ਆ, ਕਿਉਂਕਿ ਉੱਥੇ ਵੀ ਕੁਲਵਿੰਦਰ ਦੀ ਜਾਣ ਪਛਾਣ ਹੈ ਤੇ ਅਸੀਂ ਸੋਫਾ ਸੂਫਾ ਸੈੱਟ ਕਰ ਤਿਆਰ ਕਰਵਾਉਣਾ ਉਹਨਾਂ ਕੋਲੋਂ ਹੀ, ਤੇ ਸੋਚਿਆ ਕਿ ਕਿਉਂ ਨਾ ਪਹਿਲਾਂ ਸ਼ੁਰੂਆਤ ਕਰੀਏ ਟੇਬਲ ਤੋਂ ਹਨਾ।
ਹਾਂ,
ਤੇ ਬਸ ਇਹੀ ਅਰਦਾਸ ਕਰਦੇ ਕਿ ਪਸੰਦ ਆ ਜਾਏ, ਕਿਉਂਕਿ ਜਿੱਥੇ ਜਾਣ ਪਛਾਣ ਹੁੰਦੀ ਉੱਥੇ ਵਾਪਸ ਮੁੜਨਾ ਬੜਾ ਮੁਸ਼ਕਲ ਹੋ ਜਾਂਦਾ, ਫਿਰ ਸ਼ਰਮ ਜਿਹੀ ਆਉਂਦੀ, ਅਗਲਾ ਕਹਿੰਦਾ ਆਏ ਹਨ ਤੇ ਕੁਝ ਲੈ ਕੇ ਵੀ ਨਹੀਂ ਗਏ ਹੈਗੇ। ਤੇ ਦੇਖਦੇ ਹਾਂ ਬਾਕੀ ਜਾ ਕੇ, ਤੁਸੀਂ ਬਣੇ ਰਹੋ ਵਲੌਗ ਦੇ ਵਿੱਚ ਤੇ ਤੁਹਾਨੂੰ ਵੀ ਦਿਖਾਉਂਦੇ ਅੱਜ ਆਪਾਂ ਸੰਗਤਪੁਰਾ। ਸੰਗਤਪੁਰੇ 'ਚ ਤਾਂ ਕੋਠੀਆਂ ਬੜੀਆਂ ਸੋਹਣੀਆਂ ਓਏ ਹੈ ਹੋਰ ਆਹ ਦੇਖੋ ਓਏ, ਵਾਓ, ਬਾਹਰ ਗਏ ਹੋਣਗੇ ਕਿ ਨਹੀਂ?
ਕਿੰਨੀ ਸੋਹਣੀ ਕੋਠੀ ਪਾਈ ਹੈ। ਨਕਸ਼ਾ ਵੀ ਬਾਹਰਲਾ ਹੀ ਲੱਗਦਾ।
ਨਕਸ਼ਾ ਵੀ ਬਾਹਰਲਾ ਹੀ ਲੱਗਦਾ। ਵਾਹੀ ਕਿੰਨਾ ਵੱਡਾ ਜਗਾੜਮੈਂਟ ਕਰ ਰੱਖਿਆ ਓਏ ਸੰਗਤਪੁਰ। ਕਹਿੰਦਾ ਆਪਾਂ ਸੰਗਤਪੁਰ ਤਾਂ ਨਹੀਂ ਪਹੁੰਚੇ ਜੇ ਹੈ?
ਪਹੁੰਚ ਗਏ, ਸੰਗਤਪੁਰ ਹੀ ਹੈ, ਸੰਗਤਪੁਰਾ ਹੀ ਹੈ।
ਅੱਛਾ ਜੀ, ਬੜੀ ਛੇਤੀ ਆ ਗਏ ਕੁੰਦਰ ਤਾਂ ਆਪਾਂ।
ਹੋਰ
ਲੋ ਜੀ, ਪਹੁੰਚ ਗਏ ਆਪਾਂ ਸੰਗਤਪੁਰੇ, ਜਾ ਕੇ ਮਿਲਦੇ ਆ ਤੁਹਾਨੂੰ। ਹਾਂ, Dressing table suit ਦਿਖਾਉਣੇ ਹੁੰਦੇ ਆ ਖੜ ਕੇ ਜਿਵੇਂ ਨਾ, ਵੀ ਬੈਠ ਕੇ ਵਧੀਆ ਨੀ ਲੱਗਦਾ ਹੈਗਾ ਕਈ ਵਾਰ, ਫਿਰ ਆਂਦਾ ਵੀ ਖੜੇ ਖੜੇ ਦਿਖਾਇਆ ਵੀ ਵਧੀਆ ਜਾਂਦਾ ਐਵੇਂ ਕਰਕੇ ਨਾ ਸੂਟ ਆਪਾਂ ਚਲਾ ਕੇ ਦਿਖਾਉਂਦੇ ਆ, ਫਿਰ ਨਾਲ ਜਿਹੜੇ ਵੀਡੀਓ ਬਣਾਉਂਦੇ ਕਈ ਪਰਸਨ ਮੇਰੇ ਦਾ ਪ੍ਰੋਫੈਸ਼ਨਲ ਜਾ, ਹੌਲੀ ਹੌਲੀ ਬਣਾਂਗੇ, ਇੱਕਦਮ ਤਾਂ ਨਹੀਂ ਸਾਰਾ ਕੁਝ ਹੋ ਜਾਂਦਾ।
dressing table. ਹਾਂ ਹਾਂ ਹੂੰ ਹਾਂ, ਪ੍ਰੋਫੈਸ਼ਨਲ ਜਿਹਾ ਬਣਨਾ ਮੰਨੇ ਨਾ ਹੁਣ। ਹੂੰ ਹੂੰ
ਤੇ ਆਪਾਂ ਕਾਫੀ ਜਗ੍ਹਾ ਤੇ ਜਾ ਕੇ ਆਏ, ਕਾਫੀ ਸ਼ਾਪ ਤੇ, ਤੇ ਇੱਥੇ ਆ ਕੇ ਥੋੜਾ ਜਿਹਾ ਸੈੱਟ ਲੱਗਾ ਵੀ ਆਪਾਂ ਨੂੰ ਰੇਟ ਰੂਟ ਹਨਾ, ਤੇ ਬਾਕੀ ਚੀਜ਼ ਦੇ ਅਕੋਰਡਿੰਗ ਰੇਟ ਆ ਜੀ, ਜਿਵੇਂ ਜਿਵੇਂ ਕਹਿੰਦੇ ਜਿੰਨਾ ਗੁੜ ਪਾਓ ਉਨਾ ਮਿੱਠਾ।
ਹੂੰ
ਤੇ ਹੁਣ ਆਪਾਂ ਦੇਖਦੇ ਹਾਂ ਵੀ ਮੈਨੂੰ ਇਹ ਵੀ ਅੱਜ ਮੈਂ ਲੈ ਹੀ ਜਾਵਾਂ ਕਿ ਨਹੀਂ, ਵੀ ਆਹ ਵਾਲਾ ਸੋਹਣਾ ਲੱਗਿਆ ਦਿਖਾਇਓ, ਇਹ ਐਵੇਂ ਉੱਪਰ ਨੂੰ ਖੋਲਣਾ ਹੈ, ਪਰ ਮੈਨੂੰ ਐ ਸੀ ਵੀ ਉੱਪਰ ਖੋਲਣ ਵਾਲਾ ਨਾ ਹੋਵੇ, ਜਿਹੜਾ ਸਾਹਮਣੇ ਦਰਾਜ ਖੋਲਦਾ ਉਹ ਹੋਵੇ, ਕਿਉਂਕਿ ਉਹਦੇ ਉੱਪਰ ਇਹਦੇ ਕੋਈ ਕੱਪੜਾ ਕੁਪੜਾ ਆਪਣੇ ਵਿਛਾ ਲਿਆ ਤੇ ਫਿਰ ਉਹ ਸਾਰਾ ਚੱਕਣਾ ਪੈਣਾ ਕਰਨਾ, ਤੇ ਫਿਰ ਜਾ ਕੇ ਉਹ ਇਹ ਖੁੱਲਿਆ ਕਰੂਗਾ।
ਹੂੰ ਉਹ ਕਹਿੰਦੇ ਸਾਈਜ਼ ਫਿਰ ਬਣਾਉਣਾ ਪਊਗਾ।
ਉਹ ਸਾਈਜ਼ ਬਣਾਉਣ ਦਾ ਟਾਈਮ ਇੰਨਾ ਹੈ ਨਹੀਂ ਆਪਣੇ ਕੋਲ, ਆਪਾਂ ਜਾਂ ਆਹ ਜਾਂ ਆਹ ਇੱਕ ਆਹ ਵੀ ਇਹ ਛੋਟਾ ਲੱਗਦਾ ਨਾ ਉਹਦੇ ਨਾਲੋਂ।
ਇਹ ਛੋਟਾ ਹੈ, ਇਹਦੀ ਪਲਾਈ ਲੱਗੀ ਹੋਈ ਹੈ।
ਹਾਂ, ਇਹ ਸਾਰਾ ਪਲਾਈ ਦਾ ਹੈ, ਇਹ ਹੈਵੀ ਵੀ ਹੈ।
ਹੂੰ ਉਹ ਉਹ ਬੋਰਡ ਦਾ ਦੂਜੇ ਦਾ ਆਮ ਬੋਰਡ।
ਖੋਲਦਾ ਇਹ ਵੀ ਏਦਾਂ ਹੀ ਆ ਵੀ ਸੋਹਣਾ ਨਾ, ਉਹ ਉਹ ਜ਼ਿਆਦਾ ਵੱਡਾ ਸਾਈਜ਼ ਹੈ ਨਾ,
ਹੂੰ ਉਹ ਸਾਈਜ਼ ਵੱਡਾ ਹੈ, ਛੋਟੇ ਸਾਈਜ਼ ਤੋਂ।
ਇਹ ਹੈਵੀ ਵੀ ਬਹੁਤ ਆ ਯਾਰ।
ਹਾਂ, ਫਿਰ ਪੈਸਾ ਤਾਂ ਹੀ ਮੁੱਲ ਹੈ ਉਹਦਾ ਚੀਜ਼ ਦਾ।
ਅੱਛਾ, ਉਹ ਅਲਮਾਰੀ ਦੇਖੋ ਕਿੰਨੀ ਸੋਹਣੀ ਹੈ, ਮੈਨੂੰ ਦਿਖਾਈ, ਮੇਰਾ ਸੂਟ ਸੋਹਣਾ ਲੱਗ ਰਿਹਾ,
ਘੈਂਟ ਲੱਗ ਰਿਹਾ।
ਘੈਂਟ ਲੱਗ ਰਿਹਾ। ਓਕੇ, thank you. ਚਲੋ ਪਹਿਲਾਂ ਹੁਣ ਟੇਬਲ ਦਵਾ ਦਿਓ ਮੈਨੂੰ ਫਟਾਫਟ, ਪੈਸੇ ਦੇ ਦਿਓ ਮੈਨੂੰ ਵਾਹਵਾ ਸਾਰੇ ਹੈ। ਬੋਲਦੇ ਨਾ
ਜੋ ਬਣਾਉਣਾ ਫਿਰ ਆਪਾਂ ਆਪਾਂ ਨੂੰ ਦੇ ਦਿੰਦੇ ਹਾਂ, ਇੱਕ ਦਿਨਾਂ ਚ ਬਣਾ ਕੇ ਦੇ ਦੇਣਗੇ ਆਪਾਂ ਨੂੰ ਦੂਜੇ ਦਰਾਜ ਵਾਲਾ।
ਕਿਹੜਾ ਨਹੀਂ ਯਾਰ, ਆਹ ਨਹੀਂ ਲੈਣਾ।
ਫਿਰ ਬਾਅਦ ਚ ਕਰੀ ਜਾਵਾਂਗੇ ਯਾਰ, ਜੋ ਬਣਵਾ ਲੈਂਦੇ ਵਧੀਆ ਰਹਿੰਦੇ ਆਪਾਂ। ਹੂੰ
ਇਹਨਾਂ ਨੂੰ ਪੁੱਛਦੇ ਆਪਾਂ ਵੀ ਇਹ ਕਿੰਨੇ ਚ ਬਣਦਾ।
ਹਾਂ ਹਾਂ ਉਹੀ ਬਣਾ ਦੇਣਗੇ, ਪੁੱਛ ਲੈਂਦੇ ਆਪਾਂ। ਤੇ ਆਪਾਂ ਗਏ ਹੋਏ ਸੀ ਸੁਨਾਮ, ਤੇ ਸੁਨਾਮ ਤੋਂ ਵਾਪਸ ਆਏ ਹਾਂ, ਤੇ ਵਾਪਸ ਆਉਣ ਸਾਰੀ ਨਾ ਆਪਾਂ ਨੇ ਪਰਨੀਤ ਵਾਸਤੇ ਲਿਆਂਦੇ ਨੇ ਪੀਜ਼ੇ, ਪੀਸੇ ਲਿਆਂਦੇ ਨੇ ਪਰਨੀਤ ਵਾਸਤੇ।
ਅਜੇ ਪੀਸੇ।
ਤੇ ਨਾਲ ਹੀ ਸਾਡਾ ਟੇਬਲ ਜਿਹੜਾ ਆਪਾਂ ਨੇ ਦੇਖਣ ਗਏ ਸੀ ਨਾ, ਉਹ ਆਪਣਾ ਆ ਗਿਆ। ਤੇ ਅਮਨ ਅੱਜ ਨਾ ਟੇਬਲ 'ਤੇ ਬੈਠ ਕੇ ਕਹਿੰਦਾ ਆਪਾਂ ਇਹਦੇ ਉੱਪਰ ਆਪਣਾ ਜਿਹੜੇ ਪਾਰਟੀ ਆ ਉਹ ਕਰਨੀ ਹੈ ਪੀਜ਼ੇ ਵਾਲੀ।
ਹੂੰ
ਤੇ
ਫਤਿਹ ਨੂੰ ਘਾਟਾ ਪੈ ਗਿਆ ਅੱਜ ਕਿ ਨਹੀਂ?
ਹਾਂ,
ਹਾਂ, ਤੇ ਆਪਾਂ ਫਤਿਹ ਨੂੰ ਵੀਡੀਓ
ਉਧਰੋਂ ਯਾਰ ਨੰਨਾ ਸੀ ਫੋਨ ਕੀਤਾ, ਉਹ ਜਿਹੜੇ ਗੁਰਪਿਆਰ ਸਰ ਸੀ ਉਹ ਮੈਨੂੰ ਬੋਲੀ ਜਾਣ ਵੀ
ਹੂੰ
ਹੂੰ।
ਤੇ ਇੱਕ ਤੇ ਇੱਕ ਹੋਰ ਆਹ ਪਰਨੀਤ ਨੇ ਸਾਡੇ ਵਾਸਤੇ ਚਾਹ ਬਣਾਈ ਹੈ ਅੱਜ।
ਤੁਸੀਂ ਫੋਨ ਨਹੀਂ ਕਰ ਕਿਉਂ ਨਹੀਂ ਕਰਾਇਆ।
ਤੇ ਪਰਨੀਤ ਨੂੰ ਕਿਹਾ ਸੀ, ਪਰਨੀਤ ਅਸੀਂ ਨਾ ਥੋੜ੍ਹੇ ਆ ਰਹੇ ਰਸਤੇ 'ਚ ਤੇ ਸਾਡੇ ਵਾਸਤੇ ਚਾਹ ਬਣਾ ਤੇ ਪਰਨੀਤ ਤੇ ਪੰਜ ਮਿੰਟ ਲਾਏ ਚਾਹ ਬਣਾਉਣ ਤੇ। ਚਾਹ ਵੀ ਇੰਨੀ ਘੈਂਟ ਬਣਾਈ ਹੈ, ਮਤਲਬ ਪੂਰੀ ਘੈਂਟ ਗਾਡਰ ਜਿਹਨੂੰ ਕਹਿੰਦੇ ਨੇ, ਉਹ ਚਾਹ ਬਣਾਈ ਹੈ ਪਰਨੀਤ ਸਾਡੇ ਵਾਸਤੇ।
ਗਾਡਰ ਚਾਹ। ਹੂੰ।
Thank you Parneet.
Welcome.
ਤੇ ਆਪਾਂ ਹੁਣ ਲੈਂਦੇ ਹਾਂ ਪੀਸੇ ਦਾ ਮਜ਼ਾ ਤੇ ਫਿਰ ਤੁਹਾਨੂੰ ਖਾ ਕੇ ਫਿਰ ਤੁਹਾਡੇ ਨਾਲ ਗੱਲ ਕਰਦੇ ਹਾਂ।
ਕੱਲ ਕੈਨੇਡਾ ਵਾਲੀ ਦੀਦੀ ਕਹਿ ਰਹੇ ਸੀ, ਕਹਿੰਦੇ ਅਮਨ ਬੱਚਿਆਂ ਨੂੰ ਪੀਜ਼ੇ ਲਿਆ ਕੇ ਦੇਣੇ ਮੈਂ।
ਹੂੰ। ਅੱਛਾ, ਕੈਨੇਡਾ ਵਾਲੀ ਕਿਹੜੀ ਦੀਦੀ?
ਤੇ ਕੈਨੇਡਾ ਵਾਲੀ ਦੀਦੀ, ਗਰੇਵਾਲ ਦੀਦੀ।
ਅੱਛਾ।
ਹੂੰ, ਤੇ ਉਹ ਅੱਜ ਆਈ, ਸਾਨੂੰ ਪਤਾ ਨਹੀਂ ਅੱਜ ਵੈਡਨਸਡੇ, ਸਾਡੇ ਤਾਂ ਇੱਧਰ ਇੱਕ ਨਾਲ ਇੱਕ ਫ੍ਰੀ ਮਿਲਦਾ, ਕੰਬੋ ਪੈਕ ਮਿਲਦਾ ਹਨਾ ਬੁੱਧਵਾਰ ਨੂੰ।
ਹੂੰ, ਅੱਜ ਫਿਰ ਅਮਨ ਅਮਨ ਉਹਨਾਂ ਮੇਲਾ ਲੁੱਟ ਲਿਆ ਅੱਜ।
ਹੂੰ, ਮੇਰਾ ਕੀ ਲੁੱਟ ਲਿਆ ਨਾ ਤਾਂ ਅੱਜ ਗਗਨ ਘਰ ਏ, ਗਗਨ ਚਲੀ ਗਈ ਸੰਗਰੂਰ ਸੋਨੂ ਕੋਲ, ਤੇ ਨਾਲ ਸਾਡਾ ਉਹ ਵੀ ਭੂੰਡ ਵੀ ਤੁਰ ਗਿਆ।
ਹੂੰ।
ਤੇ ਹੁਣ ਮੇਰਾ ਦਿਲ ਨਹੀਂ ਕਰਦਾ, ਮੇਰੇ ਆ ਰਿਹਾ ਵੀ ਉਹਨੇ ਹੁੰਦਾ ਤਾਂ ਉਹਨੇ ਆਹ ਮੂੰਹ ਲਵੇੜ ਲਵੇੜ ਖਾਣਾ ਸੀ ਕਿ ਨਹੀਂ।
ਹੂੰ, ਉੱਥੇ ਖਾਂਦਾ ਹੋਣਾ ਉਹ, ਇਹ ਤੁਹਾਡਾ ਭੁਲੇਖਾ ਆ, ਉਹ ਉੱਥੇ ਵੀ ਚੱਕਦਾ ਹੋਣਾ ਫੱਟੇ।
ਹੂੰ। ਵੀਡੀਓ ਕਾਲ ਆਵੇ, ਉਹ ਬਾਬੇ ਤਾਂ ਪੀਜ਼ੇ ਖਾ ਰਹੇ ਨੇ ਹੈਂ।
ਮੈਨੂੰ ਪਤਾ ਉਹ ਉਹ ਇੱਧਰ ਅੱਜ ਕੱਲ੍ਹ ਨੂੰ।